ਸਤਿਗੁਰੂ ਕਬੀਰ ਸਾਹਿਬ ਜੀ। ਸਾਧ ਸੰਗਤ ਜੀ, ਬ੍ਰਹਮਲੀਨ ਸੰਤ ਗੁਰਵਿੰਦਰ ਦਾਸ ਜੀ, ਬ੍ਰਹਮਲੀਨ ਮਹੰਤ ਸ਼੍ਰੀ ਰਾਜਪਾਲ ਜੀ ਜਲੰਧਰ ਵਾਲੇ ਔਰ ਬ੍ਰਹਮਲੀਨ ਸੱਚਖੰਡ ਵਾਸੀ ਮਾਸਟਰ ਸੰਸਾਰ ਚੰਦ ਜੀ, ਜਿਨ੍ਹਾਂ ਨੇ ਗੁਰਦਾਸਪੁਰ ਦੇ ਵਿੱਚ ਬੀਜਕ ਦਾ ਪ੍ਰਕਾਸ਼ ਕੀਤਾ, ਕੋਟ ਕੋਟ ਪ੍ਰਣਾਮ ਕਰਦੇ ਹਾਂ। ਸਾਧ ਸੰਗਤ ਜੀ, ਤੀਸਰਾ ਵਿਸ਼ਾਲ ਸਤਸੰਗ ਕਰਾਇਆ ਜਾ ਰਿਹਾ ਹੈ, ਜਿਸ ਤਰ੍ਹਾਂ ਕਿ ਆਰ.ਕੇ. ਰਿਜੋਟ ਅੱਡਾ ਕਾਨਵਾ, ਜ਼ਿਲ੍ਹਾ ਪਠਾਨਕੋਟ ਦੇ ਵਿੱਚ, ਔਰ ਜਿਸ ਦੇ ਵਿੱਚ ਮਹਾਨ ਸੰਤ ਪਹੁੰਚ ਰਹੇ ਹਨ, ਜਿਸ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਮਹੰਤ ਸ਼੍ਰੀ ਜਗਦੀਸ਼ ਦਾਸ ਜੀ ਜਲੰਧਰ ਵਾਲੇ, ਸੰਤ ਸ਼੍ਰੀ ਅਭੇ ਦਾਸ ਜੀ, ਸੰਤ ਸ਼੍ਰੀ ਬਾਗੀਰਾਜ ਜੀ ਕਬੀਰ ਚੌਰਾ ਮਠ ਬਨਾਰਸ ਤੋਂ ਪਹੁੰਚ ਰਹੇ ਹਨ। ਔਰ ਸਾਧ ਸੰਗਤ ਜੀ, ਮੈਂ ਸਾਰੀ ਸੰਗਤ ਨੂੰ, ਪੂਰੇ ਪੰਜਾਬ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਹਰ ਸਾਲ ਤੁਸੀਂ ਹੁੰਮ ਹੁਮਾ ਕੇ ਗੱਡੀਆਂ ਭਰ ਕੇ ਸੰਗਤ ਦੀਆਂ ਇਸ ਸਮਾਗਮ ਦੇ ਵਿੱਚ ਪਹੁੰਚਦੇ ਹੋ, ਇਸ ਵਾਰ ਵੀ ਵੱਧ ਚੜ੍ਹ ਕੇ ਅੱਗੇ ਨਾਲੋਂ ਵੀ ਵੱਧ ਗਿਣਤੀ ਦੇ ਵਿੱਚ ਸੰਗਤ ਲੈ ਕੇ ਜਾਣਾ ਹੈ। ਹਰ ਗੱਡੀ ਦੇ ਉੱਤੇ ਸਤਿਗੁਰ ਕਬੀਰ ਸਾਹਿਬ ਜੀ ਦੇ ਝੰਡੇ ਲਹਿਰਾਉਂਦੇ ਹੋਣ ਔਰ ਸੰਗਤਾਂ ਦੀ ਸ਼ਬਦਾਂ ਦੇ ਵਿੱਚੋਂ ਆਵਾਜ਼ ਗੂੰਜਦੀ ਹੋਵੇ, ਜੋ ਕਿ ਸਤਿਗੁਰ ਕਬੀਰ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅਸੀਂ ਰਹੀਏ। ਘਰੋਂ ਚਲਦਿਆਂ ਹੀ ਅਸੀਂ ਗੁਰੂ ਘਰ ਦੀ ਵੱਲ ਧਿਆਨ ਕਰੀਏ, ਸ਼ਬਦਾਂ ਦੇ ਵੱਲ, ਭਜਨਾਂ ਦੇ ਵੱਲ, ਬਾਣੀ ਦੇ ਵੱਲ। ਇਹ ਕਰਦੇ ਹੋਏ ਹੋਏ ਅਸੀਂ ਉੱਥੇ ਬੜੀ ਸ਼ਰਧਾ ਦੇ ਨਾਲ ਪਹੁੰਚਦੀ। ਮੈਂ ਵੀ ਬਸਤੀ ਬਾਵਾ ਖੇਲ ਤੋਂ ਮੁੱਖ ਪਾਠੀ ਰਾਮ ਲਾਲ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਆਪ ਹਰ ਮੰਦਰ ਦੇ ਵਿੱਚ, ਹਰ ਨਗਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚੋਂ ਵੱਧ ਤੋਂ ਵੱਧ ਸੰਗਤ ਪਹੁੰਚੇ, ਇਹੀ ਦਾਸ ਦੀ ਬੇਨਤੀ ਹੈ। ਧੰਨ ਕਬੀਰ, ਜੈ ਕਬੀਰ।